ਸਭ ਤੋਂ ਪਹਿਲਾਂ ਤੇ ਮੈਂ ਰੱਬ ਦਾ ਸ਼ੁਕਰ ਅਦਾ ਕਰਦਾ ਕਿ ਜਿਨੇ ਸਾਨੂੰ ਇਹ ਤੌਫੀਕ ਬਖਸ਼ੀ ਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਦੀਆਂ ਕੋਸ਼ਿਸ਼ਾਂ ਸਦਕਾ malerkotla ਦੀ ਇਸ ਇਤਿਹਾਸਕ ਧਰਤੀ ਤੇ ਬਣਨ ਜਾ ਰਹੇ ਮੈਡੀਕਲ ਕਾਲਜ ਦਾ ਜਿਹੜਾ ਪੂਰਾ ਉਸ ਦਾ ਸਕੈਚ ਹੈ, ਉਸ ਦਾ ਨਕਸ਼ਾ, ਉਸ ਦੀ DPR, ਉਸ ਦੇ ਵਿੱਚ ਕਿੰਨਾ ਸਟਾਫ ਹੋਏਗਾ, ਕਿੰਨੀ ਉਸ ਦੀ ਕੰਸਟਰਕਸ਼ਨ ਕਾਸਟ ਹੋਏਗੀ, ਕਿਹੜੀਆਂ ਕਿਹੜੀਆਂ ਰਿਕੁਆਇਰਮੈਂਟਸ ਹਨ ਜੋ ਸੈਂਟਰ ਗਵਰਨਮੈਂਟ ਨੇ ਸਾਡੇ ਕੋਲ ਮੰਗੀਆਂ ਸੀ, ਤੇ ਉਹ ਸਾਰੇ ਹੀ ਅਸੀਂ ਮਤਲਬ ਵੀ ਪੂਰੀਆਂ ਕਰਕੇ ਆਹ ਜਿਹੜਾ ਹੈਗਾ ਤੁਹਾਡੇ ਸਾਹਮਣੇ ਹੈ, ਆਹ ਮੈਡੀਕਲ ਕਾਲਜ ਦਾ ਨਕਸ਼ਾ ਹੈ ਔਰ ਇਹ ਅਸੀਂ ਪ੍ਰਵਾਨਗੀ ਲਈ ਭੇਜ ਦਿੱਤਾ ਹੈ ਔਰ ਉਮੀਦ ਕਰਦੇ ਹਾਂ ਕਿ ਬਹੁਤ ਛੇਤੀ ਹੀ ਇਸ ਦੀ ਪ੍ਰਵਾਨਗੀ ਆ ਜਾਏਗੀ। ਉਸ ਤੋਂ ਬਾਅਦ ਅਗਲਾ ਸਟੈਪ ਜਿਹੜਾ ਹੈ ਉਹ ਫਾਊਂਡੇਸ਼ਨ ਸਟੋਨ ਦਾ ਹੋਏਗਾ। ਆਮ ਤੌਰ ਤੇ ਜਿਹੜੇ ਲੋਕ ਇਸ ਲਾਈਨ ਨਾਲ ਸੰਬੰਧਿਤ ਨਹੀਂ ਹਨ, ਉਹਨਾਂ ਨੂੰ ਇਹ ਲੱਗਦਾ ਹੈ ਕਿ ਸ਼ਾਇਦ ਮਤਲਬ ਵੀ ਅਨਲੋੜੀ ਦੇਰੀ ਹੋ ਰਹੀ ਹੈ। ਇਹ ਜਿਹੜੇ ਪ੍ਰੋਜੈਕਟ ਹੁੰਦੇ ਨੇ, ਇਹਨਾਂ ਨੂੰ ਮਤਲਬ ਵੀ ਪਾਏ ਤਕਮੀਲ ਤੱਕ ਪਹੁੰਚਾਉਣ ਲਈ ਬਹੁਤ ਕਈ ਪੜਾਅ ਹੁੰਦੇ ਨੇ। ਉਹ ਸਾਰੇ ਪੜਾਅ ਜਿਹੜੇ ਨੇ ਉਹ ਪੂਰੇ ਕਰਨੇ ਸਮਾਂ ਲੈਂਦੇ ਨੇ। ਸੋ ਇਸ ਕਰਕੇ ਅਸੀਂ ਤੇ ਦਿਨ ਰਾਤ ਲੱਗੇ ਹੋਏ ਹਾਂ। ਜਦੋਂ ਇਹ ਪ੍ਰਪੋਜ਼ਲ ਬਣਾਈ ਸੀ ਅਸੀਂ ਔਰ ਉਸੇ ਦਿਨ ਤੋਂ ਅਸੀਂ ਇਹਦੇ ਮਗਰ ਲੱਗੇ ਹੋਏ ਹਾਂ। ਪਹਿਲੇ ਪੜਾਅ 'ਚ ਅਸੀਂ ਜ਼ਮੀਨ ਪ੍ਰਾਪਤੀ ਲਈ ਜਦੋਜਹਿਦ ਕੀਤੀ ਔਰ in the heart of the city Malerkotla, Patiala Ludhiana Jalandhar road ਤੇ ਡਿਫੈਂਸ ਦੀ ਲੈਂਡ ਅਸੀਂ 175 ਵਿੱਘੇ ਲੈਂਡ ਪਰਚੇਜ ਕੀਤੀ। ਉਹਦੇ ਲਈ ਬਹੁਤ ਲੰਬਾ ਪ੍ਰੋਸੀਜਰ ਸੀ, ਉਹ ਸਾਰਾ ਅਸੀਂ ਅਡਾਪਟ ਕਰਕੇ ਉਸ ਲੈਂਡ ਨੂੰ ਪ੍ਰਾਪਤ ਕਰਨ ਲਈ ਅਸੀਂ ਸਫਲਤਾ ਪ੍ਰਾਪਤ ਕੀਤੀ।
ਉਸ ਤੋਂ ਬਾਅਦ ਜਿਹੜਾ ਸੈਂਟਰ ਗਵਰਨਮੈਂਟ ਦਾ ਦੂਜਾ ਪੜਾਅ ਸੀ, ਉਹ ਸੀ ਕਿ ਇਸ ਦੀ DPR report ਜਿਹੜੀ ਹੈ ਤਿਆਰ ਕਰਕੇ ਭੇਜੋ। ਉਹਨਾਂ ਨੇ ਰਿਕੁਆਇਰਮੈਂਟਸ ਦੀ ਸਾਨੂੰ ਕਾਪੀ ਭੇਜੀ। ਆਹ ਕਾਪੀ ਹੈ ਰਿਕੁਆਇਰਮੈਂਟਸ ਦੀ ਵੀ ਆਹ ਸਾਰੀਆਂ ਕੰਡੀਸ਼ਨਸ ਜਿਹੜੀਆਂ ਨੇ ਇਹ ਪੂਰੀਆਂ ਕਰਕੇ ਭੇਜੋ। ਅਸੀਂ ਇਹ ਸਾਰੀਆਂ ਕੰਡੀਸ਼ਨਸ ਉੱਪਰ ਵਾਲੇ ਦੀ ਕਿਰਪਾ ਨਾਲ ਪੂਰੀਆਂ ਕਰਕੇ ਉਹ ਭੇਜ ਦਿੱਤੀਆਂ ਨੇ। ਆਹ ਸਾਰਾ ਉਸ ਦਾ DPR report ਹੈ। ਕਹਿਣ ਦਾ ਭਾਵ ਇਹ ਹੈ ਕਿ ਹੁਣ ਮੈਡੀਕਲ ਕਾਲਜ ਬਣਨਾ ਜਿਹੜਾ ਹੈ ਉਹ ਬਸ ਦਿਨਾਂ ਦੀ ਗੱਲ ਰਹਿ ਗਈ ਔਰ ਕੁਝ ਹੀ ਸਮੇਂ ਬਾਅਦ ਇਹ ਪ੍ਰਵਾਨਗੀ ਸਾਨੂੰ ਮਿਲ ਜਾਏਗੀ ਔਰ ਉਸ ਤੋਂ ਬਾਅਦ ਆਪਾਂ ਸਾਰੇ ਰਲ ਮਿਲ ਕੇ ਮੈਡੀਕਲ ਕਾਲਜ ਦੀ ਜਿਹੜੀ ਹੈ ਉਹ ਨੀਂਹ ਪੱਥਰ ਰੱਖਾਂਗੇ। ਔਰ malerkotla ਦੀ ਇਸ ਇਤਿਹਾਸਕ ਧਰਤੀ ਤੇ ਮੈਡੀਕਲ ਕਾਲਜ ਬਣਨ ਦੇ ਨਾਲ ਕਿੰਨੀ ਡਿਵੈਲਪਮੈਂਟ ਹੋਣੀ ਹੈ, ਉਸ ਦਾ ਪਹਿਲਾਂ ਅੰਦਾਜ਼ਾ ਕਰਨਾ ਥੋੜ੍ਹਾ ਜਿਹਾ ਮੁਸ਼ਕਿਲ ਲੱਗਦਾ ਹੈ। ਇਹ ਬਹੁਤ ਵੱਡਾ ਪ੍ਰੋਜੈਕਟ ਸੀ ਜਿਹਦੀ ਕਾਸਟ 320 ਕਰੋੜ ਤੋਂ ਵਧਾ ਕੇ ਹੁਣ 562 ਕਰੋੜ 68 ਲੱਖ ਹੋ ਚੁੱਕੀ ਹੈ ਔਰ ਇੰਨਾ ਪੈਸਾ ਖਰਚਣਾ ਹੈ ਕਿ ਹੋਰ ਜ਼ਿਆਦਾ ਵਾਧਾ ਕਰਾਇਆ ਸੀ। ਤੇ 5 ਸਾਲਾਂ ਦੇ ਦੌਰਾਨ ਦੌਰਾਨ ਦੇਖੋ 100-100 ਸੀਟ ਹਰ ਸਾਲ ਦੀ ਹੋਣੀ ਹੈ। 5 ਸਾਲਾਂ ਦਾ ਕੋਰਸ ਹੈ, 5 ਸਾਲਾਂ 'ਚ 500 ਡਾਕਟਰ ਜਿਹੜਾ ਹੈ ਉਹ ਸਾਨੂੰ ਇਸ ਧਰਤੀ ਤੋਂ ਬਣਦਾ ਹੋਇਆ ਨਜ਼ਰ ਆਏਗਾ। ਜਿੱਥੇ ਇਸ ਪ੍ਰੋਜੈਕਟ ਨੂੰ ਇੱਥੇ ਤੱਕ ਲੈ ਕੇ ਆਉਣ 'ਚ ਪੰਜਾਬ ਦੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਦੀ ਦੂਰਅੰਦੇਸ਼ੀ, ਉਹਨਾਂ ਦੀ ਮਿਹਨਤ, ਉਹਨਾਂ ਦੀ ਲਗਨ ਔਰ malerkotla ਦੀ ਇਸ ਧਰਤੀ ਨਾਲ ਉਹਨਾਂ ਦਾ ਲਗਾਓ ਤੇ ਪਿਆਰ, ਉਸ ਦੇ ਨਾਲ ਨਾਲ ਤੁਹਾਡਾ ਸਾਰਿਆਂ ਦਾ ਸਹਿਯੋਗ ਵੀ ਸਾਨੂੰ ਲਗਾਤਾਰ ਮਿਲਦਾ ਰਿਹਾ ਔਰ ਉਮੀਦ ਕਰਦੇ ਹਾਂ ਕਿ ਭਵਿੱਖ ਵਿੱਚ ਵੀ ਤੁਹਾਡਾ ਸਾਨੂੰ ਹਰ ਤਰ੍ਹਾਂ ਦਾ ਸਹਿਯੋਗ ਮਿਲੇਗਾ ਤਾਂ ਕਿ ਆਪਾਂ ਰਲ ਮਿਲ ਕੇ ਇਸ ਵੱਡੇ ਪ੍ਰੋਜੈਕਟ ਨੂੰ malerkotla ਦੇ ਇਸ ਇਤਿਹਾਸਕ ਧਰਤੀ ਤੇ ਕਾਇਮ ਕਰ ਸਕੀਏ। ਸਾਥੀਓ, ਕਿਸੇ ਵੀ ਵੱਡੇ ਪ੍ਰੋਜੈਕਟ ਨੂੰ ਪਾਇਆ ਤਕਮੀਲ ਤੱਕ ਪਹੁੰਚਾਉਣਾ ਬੜੀ ਹਿੰਮਤ, ਬੜੀ ਲਗਨ, ਬੜੀ ਮਿਹਨਤ ਦਾ ਕੰਮ ਹੋਇਆ ਕਰਦਾ ਹੈ, ਕਿਉਂਕਿ ਹਮੇਸ਼ਾ ਉਹ ਇਨਸਾਨ ਜਾਂ ਉਹ ਸਰਕਾਰ ਹੀ ਆਪਣੀ ਮੰਜ਼ਿਲ ਤੇ ਪਹੁੰਚਦੀ ਹੈ ਜਿਹੜੀ ਕਿਸੇ ਵੀ ਟੀਚੇ ਨੂੰ ਮਿੱਥ ਕੇ ਲਗਾਤਾਰ ਉਸ ਦੀ ਪ੍ਰਾਪਤੀ ਲਈ ਸੰਘਰਸ਼ ਕਰਦੀ ਹੈ, ਜਦੋਜਹਿਦ ਕਰਦੀ ਹੈ, ਕੋਸ਼ਿਸ਼ ਕਰਦੀ ਹੈ। ਕਈ ਵਿੱਚ ਮਾਯੂਸਕੁਨ ਮਰਹਲੇ ਵੀ ਆਉਂਦੇ ਹੁੰਦੇ ਨੇ, ਕਈ ਪਾਸੋਂ ਵਿਰੋਧ ਵੀ ਹੁੰਦੇ ਨੇ, ਪਰ ਉਹ ਸਾਰੀਆਂ ਚੀਜ਼ਾਂ ਨੂੰ ਨਜ਼ਰਅੰਦਾਜ਼ ਕਰਕੇ ਆਪਣੇ ਏਮ ਨੂੰ, ਆਪਣੇ ਨਿਸ਼ਾਨੇ ਨੂੰ, ਆਪਣੇ ਮਕਸਦ ਨੂੰ ਮੱਦੇਨਜ਼ਰ ਰੱਖ ਕੇ ਅੱਗੇ ਵਧਣ ਵਾਲਾ ਸ਼ਖਸ ਹਮੇਸ਼ਾ ਕਾਮਯਾਬ ਹੁੰਦਾ ਹੈ। ਮੈਨੇ ਕਦੇ ਕਿਸੇ ਨਾਲ ਕੋਈ ਵਿਤਕਰਾ ਨਹੀਂ ਕਰਨ ਦੀ ਕੋਸ਼ਿਸ਼ ਕੀਤੀ, ਸਾਰਿਆਂ ਤੋਂ ਰਾਏ ਲੈਂਦੇ ਹਾਂ, ਜੋ ਵੀ ਆਉਂਦਾ ਹੈ ਹਰ ਇੱਕ ਦੀ ਗੱਲ ਸੁਣਦੇ ਹਾਂ ਔਰ ਹੱਤਲ ਮਕਤੂਰ ਕੋਸ਼ਿਸ਼ ਕਰਦੇ ਹਾਂ ਉਹਦਾ ਕੰਮ ਕੀਤਾ ਜਾਵੇ। ਸਾਰਿਆਂ ਨੂੰ ਮਾਨ ਸਤਿਕਾਰ, ਕਿਉਂਕਿ ਸਾਰੀ ਜਿਹੜੀ ਮੈਨੂੰ ਜ਼ਿੰਮੇਵਾਰੀ ਮਿਲੀ ਸੀ ਇਹ ਤੁਸੀਂ ਸਾਰਿਆਂ ਨੇ ਰਲ ਮਿਲ ਕੇ ਇਹ ਉੱਪਰ ਵਾਲੇ ਦੀ ਕਿਰਪਾ ਨਾਲ ਦਵਾਈ ਸੀ। ਔਰ ਜੋ ਜੋ ਮੈਨੇ ਨਿਸ਼ਾਨੇ ਮਿੱਥੇ ਹੋਏ ਨੇ, ਭਾਵੇਂ ਮੈਡੀਕਲ ਕਾਲਜ ਦੀ ਗੱਲ ਹੋਵੇ, ਭਾਵੇਂ ESI hospital ਦੀ ਗੱਲ ਹੋਵੇ, ਇਹ ਜਿਹੜਾ ESI hospital ਵੀ ਬਣਨਾ ਹੈ malerkotla 150 ਬਿਸਤਰ ਦਾ, ਉਹਦੇ ਲਈ ਵੀ ਮੈਂ ਪ੍ਰਪੋਜ਼ਲ ਤਿਆਰ ਕੀਤੀ ਸੀ। ਔਰ ਪ੍ਰਪੋਜ਼ਲ ਤਿਆਰ ਕਰਕੇ ਜਦੋਂ ਇੱਥੇ ਸੰਯਮ ਅਗਰਵਾਲ ਜੀ ਹੁੰਦੇ ਸੀ ਡਿਪਟੀ ਕਮਿਸ਼ਨਰ ਸਾਹਿਬ, ਉਦੋਂ ਅਸੀਂ ਪ੍ਰਪੋਜ਼ਲ ਜਿਹੜੀ ਸੀ ਸਬਮਿਟ ਕੀਤੀ ਸੀ ਔਰ CM ਸਾਹਿਬ ਨੂੰ। ਉਸ ਤੋਂ ਬਾਅਦ ਉੱਪਰ ਵਾਲੇ ਦੀ ਕਿਰਪਾ ਹੋਈ ਕਿ ਉਹ ਪ੍ਰਪੋਜ਼ਲ ਵੀ ਸਾਡੀ ਪਾਸ ਹੋਈ। ਉਹਨੇ ਆਪਾਂ ਲਹਿਰੇ ਗਾਗੇ ਤੋਂ ਲੈ ਕੇ ਲਹਿਰਾ ਗਾਗਾ, ਸੁਨਾਮ, sangrur, ਧੂਰੀ, malerkotla, ਰਾਏਕੋਟ, ਖੰਨਾ, ਇਹ ਸੁਨਾਮ, ਇਹ ਪੂਰੇ ਇਲਾਕਿਆਂ 'ਚ ਕਿਤੇ ਵੀ ESI hospital ਨਹੀਂ ਹੈ, ਸਿਰਫ ਲੁਧਿਆਣੇ ਹੈ। ਔਰ ਇਹ 150 ਬੈੱਡ ਦਾ malerkotla ਦੀ ਇਤਿਹਾਸਕ ਧਰਤੀ ਤੇ ESI hospital ਬਣਨ ਦੇ ਨਾਲ ਸਾਡੇ ਜਿੰਨੇ ਵੀ EMPLOYEES ਹਨ, ਫੈਕਟਰੀ, ਭਾਵੇਂ ਉਹ ਫੈਕਟਰੀਆਂ 'ਚ ਕੰਮ ਕਰਨ ਵਾਲੇ ਨੇ, ਭਾਵੇਂ ਉਹ ਸਰਕਾਰੀ ਮੁਲਾਜ਼ਮ ਨੇ, ਭਾਵੇਂ ਪ੍ਰਾਈਵੇਟ ਸੈਮੀ ਗੌਰਮੈਂਟ ਮੁਲਾਜ਼ਮ ਨੇ, ਉਹਨਾਂ ਸਾਰਿਆਂ ਨੂੰ ਇਸ ਦਾ ਬਹੁਤ ਵੱਡਾ ਲਾਹਾ ਮਿਲੇਗਾ। ਔਰ ਇਹਦੇ ਲਈ ਵੀ ਅਸੀਂ ਲਗਭਗ 7.75 ਏਕੜ ਤੋਂ ਥੋੜ੍ਹੀ ਵੱਧ ਜਗ੍ਹਾ ਜਿਹੜੀ ਹੈ ਉਹ ਅਸੀਂ ਖਰੀਦ ਲਈ ਹੈ। ਡਿਫੈਂਸ ਲੈਂਡ ਇਸ ਮੈਡੀਕਲ ਕਾਲਜ ਦੇ ਨਾਲ ਹੀ ਹੈ। ਔਰ ਉਸ ਲੈਂਡ ਨੂੰ ਖਰੀਦਣ ਤੋਂ ਬਾਅਦ ਉਸ ਦੀ ਜਿਹੜੀ ਬਿਲਡਿੰਗ ਹੈ ਉਹਦੀ ਕੰਸਟਰਕਸ਼ਨ ਬੜੀ ਜਲਦੀ ਸ਼ੁਰੂ ਹੋ ਜੂ। 200 ਕਰੋੜ ਰੁਪਏ ਦੇ ਨਾਲ ਉਹਦੀ ਕੰਸਟਰਕਸ਼ਨ ਸ਼ੁਰੂ ਹੋਣੀ ਹੈ। ਮੈਂ ਸਮਝਦਾ ਕਿ ਇਹ ਵੀ ਇੱਕ ਆਪਣਾ ਇਤਿਹਾਸਕ ਕੰਮ ਹੈ ਕਿ ਜਿੱਥੇ malerkotla ਦੀ ਧਰਤੀ ਆਪਸੀ ਪਿਆਰ, ਅਮਨ, ਸ਼ਾਂਤੀ ਦੇ ਨਾਂ ਨਾਲ ਜਾਣੀ ਜਾਂਦੀ ਹੈ, ਉਸ ਧਰਤੀ ਤੇ ਜਿਹੜੀ haadanara ਦੀ ਧਰਤੀ ਹੈ, ਉੱਥੇ ਮੈਡੀਕਲ ਕਾਲਜ ਵੀ ਹੋਏਗਾ ਔਰ ਉੱਥੇ ESI hospital ਦੀ ਸਹੂਲਤ ਵੀ ਲੋਕਾਂ ਨੂੰ ਮਿਲੇਗੀ।
ਮੈਂ ਸਮਝਦਾ ਇਸ ਦੇ ਨਾਲ ਨਾਲ ਅਸੀਂ ਮਤਲਬ ਹੈ ਵੀ ਜਿਹੜੀ ਸਾਡੇ ਪੂਰੇ ਜ਼ਿਲ੍ਹੇ ਦੇ ਦਫ਼ਤਰਾਂ ਦੀ ਸਮੱਸਿਆ ਹੈ, ਉਸ ਨੂੰ ਹੱਲ ਕਰਨ ਵਿੱਚ ਵੀ ਅਸੀਂ ਲਗਭਗ ਸਫਲ ਹੋ ਚੁੱਕੇ ਹਾਂ। ਆਉਣ ਵਾਲੇ ਦਿਨਾਂ 'ਚ, ਕੁਛ ਹੀ ਸਮੇਂ 'ਚ ਫਿਰ ਆਪਾਂ ਪ੍ਰੈਸ ਕਾਨਫਰੰਸ ਕਰਕੇ ਅਨਾਉਂਸ ਕਰਾਂਗੇ ਕਿ ਇੱਥੇ ਜਿਹੜਾ DAC ਬਣਨਾ ਹੈ ਜ਼ਿਲ੍ਹਾ, ਇਹਦੀ ਵੀ ਕੰਸਟਰਕਸ਼ਨ ਦਾ ਕੰਮ ਸਟਾਰਟ ਹੋ ਜਾਏਗਾ। ਇਹਦੇ ਨਾਲ ਜਿੱਥੇ ਸਰਕਾਰੀ ਦਫ਼ਤਰਾਂ ਨੂੰ ਇੱਕ ਜਗ੍ਹਾ ਇਕੱਠੇ ਕਰਤਾ ਜਾਏਗਾ ਔਰ ਲੋਕਾਂ ਨੂੰ ਇਸ ਦੀ ਬਹੁਤ ਵੱਡੀ ਰਾਹਤ ਮਿਲੇਗੀ, ਸੁਵਿਧਾ ਮਿਲੇਗੀ ਔਰ ਉਸ ਦੇ ਨਾਲ ਨਾਲ ਸ਼ਹਿਰ ਜਿਹੜਾ ਸਾਡਾ ਉਹ ਤਰੱਕੀ ਕਰੇਗਾ। ਤੇ ਇੱਕ ਪ੍ਰਪੋਜ਼ਲ ਅਸੀਂ ਅਫਸਰਾਂ ਦੀਆਂ ਰਿਹਾਇਸ਼ਾਂ ਲਈ ਉਹ ਵੀ ਬਣਾ ਕੇ ਭੇਜੀ ਹੈ, ਤਾਂ ਕਿ ਜਿੰਨੇ ਵੀ ਸਾਡੇ ਆਫੀਸਰ ਸਾਹਿਬਾਨ ਹਨ, ਉਹਨਾਂ ਦੀ ਜਿਹੜੀ ਰਹਿਣ ਦੀ ਸਮੱਸਿਆ ਦਾ ਮਸਲਾ ਹੈ, ਉਹ ਵੀ ਹੱਲ ਹੋ ਸਕੇ। ਔਰ ਜਦੋਂ ਤੱਕ ਸਾਰਾ ਇਨਫਰਾਸਟ੍ਰਕਚਰ ਠੀਕ ਨਹੀਂ ਹੁੰਦਾ, ਉਦੋਂ ਤੱਕ ਜ਼ਿਲ੍ਹੇ ਨੂੰ ਬਤੌਰ ਜ਼ਿਲ੍ਹਾ ਐਫੀਸ਼ੀਐਂਟਲੀ, ਮਤਲਬ ਹੈ ਵੀ ਜ਼ਿਲ੍ਹੇ ਦਾ ਕੰਮਕਾਰ ਚਲਾਉਣਾ, ਉਹਦੇ ਵਿੱਚ ਥੋੜ੍ਹਾ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਕਈ ਦਫ਼ਤਰ ਸਾਡੇ ਕਿਰਾਏ ਦੀਆਂ ਬਿਲਡਿੰਗਾਂ 'ਚ ਚੱਲਦੇ ਨੇ, ਉਹ ਸਾਰੇ ਇੱਕ ਜਗ੍ਹਾ ਇਕੱਠੇ ਹੋ ਜਾਣ ਨਾਲ ਜਿੱਥੇ ਪਬਲਿਕ ਨੂੰ ਰਾਹਤ ਮਿਲੇਗੀ, ਪਬਲਿਕ ਨੂੰ ਸਹੂਲਤ ਮਿਲੇਗੀ, ਉਸ ਦੇ ਨਾਲ ਨਾਲ ਜਿਹੜੇ ਆਫੀਸਰ ਸਾਹਿਬਾਨ ਹਨ ਜਾਂ ਵੱਖ-ਵੱਖ ਡਿਪਾਰਟਮੈਂਟਸ ਦੇ ਜਿਹੜੇ ਅਮਲਾ ਹੈ, ਉਹਨਾਂ ਨੂੰ ਵੀ ਦਿਲਜਮੀ ਨਾਲ ਕੰਮ ਕਰਨ ਦਾ ਮੌਕਾ ਮਿਲੇ।
ਸਰ, ਮੇਰੇ ਇਸ ਲਾਈਵ ਨੂੰ ਨਾ ਇੱਕ ਵੀਵਰ ਦੇਖ ਰਿਹਾ, ਉਹ ਇਹ ਪੁੱਛਣਾ ਚਾਹ ਰਿਹਾ, ਉਹਨੇ ਸਵਾਲ ਕੀਤਾ ਹੈ ਕਿ ਵੀ ਇਹ ਕਦ ਤੱਕ ਪੂਰਾ ਹੋਏਗਾ ਔਰ ਕਾਲਜ ਦਾ ਕੰਮ ਕਿੰਨੀ ਡੇਟ ਤੋਂ, ਕਿਹੜੀ ਡੇਟਾਂ ਤੋਂ ਸ਼ੁਰੂ ਹੋ ਜਾਏਗਾ, ਇਹ ਉਹਦਾ ਸਵਾਲ ਹੈ।
ਦੇਖੋ ਜੀ, ਅਸੀਂ ਮਤਲਬ ਹੈ ਵੀ ਪਹਿਲੇ ਪੜਾਅ 'ਚ ਜ਼ਮੀਨ ਪ੍ਰਾਪਤ ਕੀਤੀ ਹੈ ਔਰ ਜ਼ਮੀਨ ਦੇ ਤਾਲੁਕ ਨਾਲ ਰਾਏ ਇਹ ਸੀ ਬਹੁਤ ਸਾਰੇ ਮਤਲਬ ਹੈ ਵੀ ਆਫੀਸਰਸ ਦੀ ਵੀ, ਸੀਨੀਅਰਸ ਦੀ ਵੀ ਔਰ ਆਮ ਲੋਕਾਂ ਦੀ ਵੀ ਜਗ੍ਹਾ ਮਿਲਣੀ ਨਹੀਂ। ਲੇਕਿਨ ਜੱਦੋਜਹਿਦ ਜਦੋਂ ਕੀਤੀ, ਕੋਸ਼ਿਸ਼ਾਂ ਕੀਤੀਆਂ, ਉਹਨੂੰ ਟਾਈਮ ਜ਼ਰੂਰ ਲੱਗਿਆ, ਪਰ ਰੱਬ ਦਾ ਸ਼ੁਕਰ ਹੈ ਕਿ ਆਪਾਂ ਨੂੰ ਮਤਲਬ ਜਗ੍ਹਾ ਮਿਲ ਗਈ। ਉਸ ਦਾ ਫਿਰ ਮਿਊਟੇਸ਼ਨ ਹੋਇਆ, ਉਸ ਦਾ ਫਿਰ ਮਿੰਤੀ ਸ਼ਿੰਤੀ ਹੋਈ, ਕਬਜ਼ਾ ਹੋਇਆ। ਤੇ ਉਸ ਤੋਂ ਬਾਅਦ ਜੋ ਮਤਲਬ ਸਾਨੂੰ ਸੈਂਟਰ ਗਵਰਨਮੈਂਟ ਨੇ ਰਿਕੁਆਇਰਮੈਂਟਸ ਸਾਤੋਂ ਮੰਗੀਆਂ, ਉਹ ਅਸੀਂ ਆ ਤੁਹਾਡੇ ਸਾਹਮਣੇ ਹੈ, ਮੈਂ ਦਿੱਤਾ ਆਹ ਸਾਰਾ ਅਸੀਂ ਤਿਆਰ ਕਰਕੇ ਉਹਨਾਂ ਨੂੰ ਇਹ ਭੇਜ ਚੁੱਕੇ ਹਾਂ। ਔਰ ਕੋਸ਼ਿਸ਼ ਇਹ ਹੈ ਵੀ ਇਹ 1.5-2 ਮਹੀਨਿਆਂ 'ਚ ਇਹਦੀ ਪ੍ਰਵਾਨਗੀ ਹੋਵੇ। ਮੈਂ ਖੁਦ ਵੀ ਮਤਲਬ ਦਿੱਲੀ ਜਾਵਾਂਗਾ, ਜਾ ਕੇ ਇਸ ਦੀ ਪੈਰਵੀ ਕਰਕੇ ਕੋਸ਼ਿਸ਼ ਕਰਾਂਗਾ ਕਿ ਇਸ ਤੋਂ ਵੀ ਜਲਦੀ ਅਸੀਂ ਫਾਈਨਲ ਕਰਾ।
ਸਰ, ਆਪਣੇ ਵਿਦੇਸ਼ ਮੰਤਰੀ ਅਫਗਾਨਿਸਤਾਨ ਦੇ ਆਏ ਥੇ, ਉਹਨਾਂ ਬਾਰੇ ਕੁਝ ਤੁਸੀਂ ਕਹਿਣਾ ਚਾਹੋ? ਉਹਨਾਂ ਨੇ ਬੜੇ ਅੱਛੇ ਅੱਛੇ ਬਿਆਨ ਦਿੱਤੇ। ਬੀਜੇਪੀ ਸਰਕਾਰ ਜਿਹੜੀ ਅੱਗੇ ਉਹਨਾਂ ਨੂੰ ਕੰਡੈਮ ਕਰਦੀ ਰਹੀ, ਅੱਜ ਉਹਨਾਂ ਨਾਲ ਹੱਥ ਮਿਲਾ ਰਹੀ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਦੀ ਇਹ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹ ਸਾਡੇ malerkotla ਦੀ ਧਰਤੀ ਨਾਲ ਸੰਬੰਧਿਤ ਜੋ ਅਸੀਂ ਇੱਥੇ ਪ੍ਰੋਜੈਕਟ ਡਿਵੈਲਪ ਕਰਨਾ ਚਾਹੁੰਦੇ ਹਾਂ, ਉਹਨਾਂ ਨਾਲ ਸੰਬੰਧਿਤ ਹੈ ਔਰ।